ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਏ ਹੋਏ ਹਾਂ ਸਤਲੁੱਜ ਦਰਿਆ ਤੇ। ਤੇ ਤੁਸੀਂ ਪਹਿਲਾਂ ਦੀ ਵੀਡੀਓ ਵੇਖ ਸਕਦੇ ਹੋ, ਉਸ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਉੱਚਾ ਸੀਗਾ ਤੇ ਅੱਜ ਰਾਤ ਨੂੰ ਹੀ ਪਾਣੀ ਦਾ ਲੈਵਲ ਥੋੜ੍ਹਾ ਘੱਟ ਕੇ ਨੀਵਾਂ ਹੋ ਗਿਆ। ਬਾਕੀ ਆਹ ਤੁਸੀਂ ਦੇਖ ਸਕਦੇ ਹੋ, ਆਹ ਵਾਲੇ ਜਿਹੜੇ ਘਰ ਪਾਏ ਹੋਏ ਸੀ ਨਾ ਲੋਕਾਂ ਨੇ ਟੈਂਪਰੇਰੀ, ਉਹ ਵਾਲੇ ਸਾਰੇ ਦੇਖੋ ਆ ਪਾਣੀ ਤੋਂ ਰਹਿਤ ਹੋ ਚੁੱਕੇ ਆ। ਤੁਹਾਨੂੰ ਮੈਂ ਉਸ ਦਿਨ ਦਿਖਾਇਆ ਸੀ, ਇਹ ਸਾਰਾ ਨਾ ਡੁੱਬਿਆ ਪਿਆ ਸੀ।
ਹਾਂਜੀ, ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਪਾਣੀ ਦਾ ਲੈਵਲ ਬਹੁਤ ਘਟ ਚੁੱਕਿਆ ਆ। ਤੇ ਆਹ ਦੇਖੋ, ਆਹ ਹੈਗਾ ਸੜਕ ਦਾ ਲੈਵਲ ਤੇ ਆਹ ਹੈ ਦਰਿਆ ਸਤਲੁੱਜ ਦਾ ਪੱਧਰ ਪਾਣੀ ਦਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਸੜਕ ਤੁਹਾਨੂੰ ਦਿਖਾਉਣਾ। ਆਹ ਦੇਖੋ ਸੜਕਾਂ ਦੇ ਹਾਲ। ਆਹ ਸੜਕਾਂ ਵਾ ਪਾਣੀ ਦੇ ਨਾਲ ਬਿਲਕੁਲ ਟੁੱਟ, ਆਹ ਦੇਖੋ ਕਿੰਨਾ ਘਰਲ ਪੈ ਚੁੱਕਿਆ। ਤੇ ਕੱਲ੍ਹ ਨੂੰ ਪਾਣੀ ਦਾ ਪੱਧਰ ਹੋਰ ਉੱਚਾ ਹੋ ਗਿਆ ਤੇ ਸੜਕ ਦਾ ਨੁਕਸਾਨ ਹੋ ਸਕਦਾ। ਹਾਂਜੀ ਦੋਸਤੋ, ਬਾਕੀ ਨਾ ਜਿਵੇਂ ਪਾਣੀ ਦਾ ਲੈਵਲ ਚੜ੍ਹਦਾ ਉਤਰਦਾ ਆ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। Thank you.